ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ ਉਹਨਾਂ ਨੇ ਸਖਤੀ ਚ ਇਹ ਗੱਲ ਨੂੰ ਲਾਗੂ ਕਰਨ ਲਈ ਤਾਂ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਜੱਟਾਂ ਨੇ ਬੱਚੇ ਭੇਜੇ ਸੀਗੇ ਉਹ ਖੱਜ ਖੁਜਾਰ ਹੋਏ ਆ ਵੱਧ ਕਿਸਮਤੀ ਕੀ ਕੈਲੋ ਪੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਕਤਰਾ ਕਰਦੇ ਆ ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਹੱਲੇ ਕੀ ਹਰਿਆਣੇ ਦੇ ਸਿਗੇ ਗੁਜਰਾਤ ਦੇ ਸਿਗੇ ਹੋਰ ਵੀ ਕਈ ਸੂਬਿਆਂ ਦੇ ਸਿ ਬੱਚੇ ਸਿਗੇ ਪ੍ਰਮਾਤਮਾ ਦੀ ਕਿਰਪਾ ਕੀ ਇਹ ਸੁਖਸ਼ਵੀਲੀ ਆਪਣੇ ਘਰੇ ਆ ਗਏ ਨੇ ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਖਾਲੇ ਸੀ ਏਜੰਟ ਨੇ ਇਹਨਾਂ ਕੋਲ ਦੇਦੀ ਕੀਮਤ ਕਟੋ-ਕਟ ਵੀ 1 ਕਰੋੜ ਦੇ ਕਰੀਬ ਆ ਤੇ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ ਅਸੀਂ ਉਹਨੂੰ ਸਖਤੀ ਦੇ ਨਾਲ ਨਜਿੱਠਾਂਗੇ ਟਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲਾਸ ਹੈਗੀ ਆ ਉਹਦੀ ਪ੍ਰਵਾਈ ਕੀਤੀ ਜਾਵੇ। ਆਉਣ ਵਾਲੀ ਸਭਾ ਦੇ ਵਿੱਚ ਇਹਨਾਂ ਦੇ ਪ੍ਰੈਜੈਂਟੇਸ਼ਨ ਦਿੱਤੇ ਨਾ ਪਾਈ ਜਾਏਗੀ। ਬਿਲਕੁਲ ਜੀ ਬਿਲਕੁਲ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਜਿੱਥੇ-ਜਿੱਥੇ ਦੇ ਜਿੱਥੋਂ-ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਠਾਣੇ ਲੱਗਦੇ ਅਸੀਂ ਐਫ ਆਈ ਆਰ ਉੱਤੇ ਦਰਜ ਕਰਾਂਗੇ ਜਿਸ ਤਰ੍ਹਾਂ ਅਮਲੇ ਸਾਹਿਬ ਇਹਨਾਂ ਬੱਚਿਆਂ ਦੀ ਹੈ ਪੈਸੇ ਘਟ ਘਟ ਚਾਲੀ ਤੁਕਿਆ ਲੱਖ ਰੁਪਏ ਦੇ ਕੇ ਪਹੁੰਚੇ ਹੋਤੇ ਪਰ ਫਿਰ ਵੀ ਉਹ ਏਜੰਟ ਜਿਹੜੇ ਆ ਹਾਲ ਤੱਕ ਇਹ ਗੱਲਬਾਤ ਵੀ ਕਈਆਂ ਨੇ ਕੀਤੀ ਪਰ ਉਹ ਕਾਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ ਇਸ ਵਿੱਚ ਕੀ ਤੁਹਾਨੂੰ ਦਿੱਖਦੇ ਹੋ ਮੋੜਾਵਾਂਗੇ ਜੀ ਪ੍ਰਾਪਰਟੀਆਂ ਜ਼ਬਤ ਕਰਾਂਗੇ ਇਹਨਾਂ ਦੀ ਪੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਯਤਨਾ ਹੈ कि ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਰੋਂ ਉਹਨਾਂ ਦੇ ਜਿੰਨਾ ਲੋ ਸੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪਰਵਾਹੀ ਕਰਵਾਈ ਨਾth ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰੇ ਬੇਟ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉਦਾਂ ਹੀ ਕਹਿ ਦਿੰਦਾ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝੰਟੇ ਚ ਫਸ ਜਾਂਦੇ ਇਹਨਾਂ ਦੇ ਦਸਨ ਮਤਾਬਤ ਡੌਕੀਆਂ ਵੀ ਲੱਗਦੀਆਂ ਕਈ ਤਾਂ ਕਈ ਇਸ ਜਹਾਨੋਂ ਹੀ ਚਲੇ ਗਏ ਉੱਥੇ ਕਿਉਂਕਿ ਜਿਹਦੀ ਜਿਹੜਾ ਖਾੜ ਦੇ ਚ ਜਿੱਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡੌਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕੱਢਦੇ ਉੱਤੇ ਹੀ ਅ ਜਿੱਦਾਂ ਛੱਡ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਾ ਦੇਖੇ ਆ ਕਈ ਪਿੰਜਰ ਦੇਖੇ ਉੱਥੇ ਪਏ ਕਈ ਅੰਡਾਂ ਨੇ ਕਹਿਣਾ ਕਿ ਸਾਡਾ ਹੀ ਗਲਬਾ ਜਿਹੜੀ ਹੋਈ ਸੀਗੀ ਬਾਹਰ ਪਾਰ ਕਰਨ ਦਾ ਕੋਈ ਇਹਦੇ ਤੇ ਬੜੀ ਗੰਭੀਰ ਆ ਔਰ ਸੋਚ ਰਹੀ ਕਿ ਇਹਨਾਂ ਦੀ ਪਹਿਲਾ ਪਰਵਾਈ ਕਰਵਾਈ ਜਾਵੇ ਬਾਅਦ ਚ ਇਹਨਾਂ ਦੇ ਪਿਪਿਖ ਬਾਰੇ ਵੀ ਪੁੱਛਿਆ ਜਾਵੇ ਮੈਨੂੰ ਸਭ ਜਿਹੜਾ ਦੂਸਰਾ ਲੱਗਾ ਕਿ ਬਾਅਦ ਜਿਹੜਾ ਆ ਮਸਤ ਫਲੈਟ ਹੋਇਆ ਇਹ ਬਈ ਜਦ ਤੁਸੀਂ ਅੱਜ ਆਏ ਉਹਨਾਂ ਨੂੰ ਅੱਜ ਹੱਥਕੜੀਆਂ ਨਾਲ ਬੰਨ ਕੇ ਦਿੰਗਾ ਕਿ ਕਿੱਦਾਂ ਲਿਆ ਹਾਂ ਹਾਂਜੀ ਹੱਥਕੜੀਆਂ ਹੀ ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਦਾਂਗ ਹਾਂਜੀ ਤੇ ਤੁਸੀਂ ਗਏ ਕਿੱਧਰ ਸੀਗੇ ਮੈਂ ਡਾਕੀ ਗਈ ਨਾ ਰੋਹੀ ਕਿੱਦਾਂ ਕਿੱਦਾਂ ਲੱਗੀ ਲੱਗ ਗਈ ਜੀ ਪਨਾਮਾ ਤਾਂ ਹੀ ਡੌਂਕੀ ਲੱਗੀ ਜੰਗਲ ਰਾਹੀਂ ਅੱਛਾ ਜੀ ਹਾਂਜੀ ਹਾਂਜੀ ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਰੂਰ ਤੁਹਾਨੂੰ ਛੱਡ ਕੇ ਗਏ ਕਿੰਨੇ ਘੰਟੇ ਲੱਗੇ ਉਹ ਨਾਲੇ ਸਫਰ ਦਾ 68 ਘੰਟੇ ਲੱਗੇ ਹਾਂਜੀ ਦੁਕਾਨੋਂ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਕੋਈ ਮਟਰੀ ਜਈ ਅਤੇ ਇੱਕ ਪਾਣੀ ਤੁਹਾਨੂੰ ਕਿੱਥੋਂ ਮਿਲਿਆ ਗਿਆ ਸੀ ਤੇ ਤੇਜੋਨਾ ਬਾਰਡਰ ਤੋਂ ਹਾਂਜੀ ਇਹ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ ਹਾਂ ਸਾਰੇ ਕੈਂਪ ਤੋਂ ਹੀ ਆਏ ਹਾਂ ਚੌਂਕੀ ਆਏ ਹਾਂ ਕਿ ਕਿੰਨੇ ਖੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਪਿੰਡਾਂ ਦੇ ਵਿੱਚ ਚਾਰ-ਪੰਜ ਸੌ ਬੰਦਾ ਜੀ ਕਿੰਨਾ ਦੀ ਜ਼ਿੰਦਗੀ ਸੀ ਚੀਜ਼ ਹੈ ਜਿਹੜੇ ਤੁਸੀਂ ਚੌਂਕੀ ਲਾ ਕੇ ਗਏ ਸੀ ਕਿੰਨਾ ਦੀ ਬਹੁਤ ਮਾੜੀ ਜ਼ਿੰਦਗੀ ਸੀ ਜੀ ਹਾਂ ਜੀ ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਐਸੀ ਚੱਲਦਾ ਮਾੜੇ ਕਿਰਪਾਲ ਜੀ ਵਾਲੇ ਪਤਲਾ ਜਾ ਪਰੋ ਲੈ ਕੇ ਸੌਣਾ ਪੈਂਦਾ ਬਹੁਤ ਠੰਡੇ ਹੁੰਦੇ ਆ ਤੇ ਜੀ ਖਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ ਲੈਸ ਹੀ ਦਿੰਦੇ ਆ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਆ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਇਹ ਇਹ ਜਣਾ ਕਹਿੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਕਿ ਲੱਗੇ ਜਾਣਾ ਬਹੁਤ ਔਖਾ ਸੁਣਨ ਦੇ ਵਿੱਚ ਹੈ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕਰੀਮ ਜਿਹੜੀ ਪੈਲੀ ਦੀ ਹੈ ਜਦੋਂ ਤੁਸੀਂ ਆਪਣੇ ਨਾਲ ਹਾਂਜੀ ਹਾਂਜੀ ਉਹਨੇ ਆਪਣੇ ਨਾਲ ਲਈ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਜੀ ਮੰਗਾਦੇ ਸਾਡੀ ਪੈਲੀ ਛੜਾਈ ਜਾਵੇ ਹਾਂ ਆਜਾ ਇਹ ਲੋਕ ਜਿਹੜੇ ਅੱਜ ਕਾਨ ਵਿੱਚ ਨੌਜਵਾਨ ਆਏ ਹੈ ਇਹ ਬੋਲ ਰੋਕੇ ਜਿਹੜੇ ਗੈਰ ਕਮਿਊਨਿਟੀ ਆਂਕ ਨਾਮ ਪੁਕਾਰ ਰਹੇ ਸਾਨੂੰ ਪਰਵਾਹ ਦੇ ਹਵਾਲੇ ਕੀਤਾ ਹੈ ਜਿਹੜੇ ਹੋਰ ਵੀ ਕੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਦਿਖੋ ਜੀ ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਅਸ਼ਵਾਸ਼ਣ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਪਰਪਾਈ ਕਰਵਾ ਸਕਦੇ ਆ ਅਸੀਂ ਇਹਨਾਂ ਨੂੰ ਕਹਾਂ ਜੀ ਆਪਣੇ ਬਿਆਨਦਰਜ ਕਰਵਾਓ ਅਸੀਂ ਪਰਚੇ ਦਰਜ ਕਰਦੇ ਆ ਤੇ ਉਹ ਅਸੀਂ ਇਸ ਚੀਜ਼ ਦੇ ਵਚਨ ਮੰਨਦੇ ਆ ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ ਇਹਨੇ ਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਨਿਤ ਤੱਕੇ ਡੇ ਡੇ ਖਾ ਕੇ ਉਥੇ ਪਹੁੰਚਦੇ ਆ ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ ਇਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ ਤੇ ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਇੱਥੇ ਵੀ ਸਾਰਾ ਕੁਝ ਹੈਗਾ ਹੈ ਆਪਣੀ ਮਿਹਨਤ ਕਰੋ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਓ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ ਰਿਪੋਰਟ ਵਿੱਚ ਜਿਹੜੇ ਨੌਜਵਾਨ ਉਹਨਾਂ ਦੇ ਮਾਪਿਓ ਕਿਤੇ ਨਾ ਕਿਤੇ ਜਿਹੜੇ ਅਜੰਤਾ ਤੋਂ ਡਰਦੇ ਆ ਰਿਪੋਰਟਲ ਤੋਂ ਉਤਰਉਂਦੇ ਨੇ ਉਹਨਾਂ ਬਾਰੇ ਕੀ ਕਰਨਾ ਚਾਹੀਦਾ ਨਹੀਂ ਜੀ ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਤੁਸੀਂ ਮੈਂ ਇਹ ਦੇਖ ਔਖ ਹੋ ਕੇ ਆਪਣੇ ਬਿਆਨ ਲਿਖਾਉਣ ਹਈ ਉਹਨਾਂ ਨੂੰ ਉਹਨਾਂ ਦੇ ਵਚਨਬੰਦ ਆਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਹਵਾ ਦਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਹਨਾਂ ਕੋਲ ਲਖਾਇਆ ਜੋ ਵੀ ਉਹਨਾਂ ਦੇ ਪੈਸਿਆਂ ਦੀ ਪਰਪਾਈ ਕਰਵਾਵਾਂਗੇ ਉਹਨਾਂ ਦੀ ਇੱਥੇ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਤੇ ਫਿਰ ਡਰਨ ਵਾਲਾ ਤੇ ਕੋਈ ਖਾਤਾ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ